ਉਹਨੂੰ ਜਾਂਦੇ ਹੀ ਕਰਿਓ, ਹੈਂ। ਮੋਮਬੱਤੀਆਂ ਪਰਾਂ ਕਰਕੇ ਕੇਕ ਤੇ। ਖਿਲਾਓ ਕੇਕ ਮਾੜਾ ਜਿਹਾ ਸਾਈਡ ਤੇ ਰੱਖ ਕੇ ਨਾ। ਚਲੋ, ਖਿਲਾ ਦਿਓ, ਖਿਲਾਓ, ਖਿਲਾਓ। ਚਲੋ ਜੀ ਭਾਈ, ਤੁਸੀਂ ਖਿਲਾ ਦਿਓ। ਇਹੀ ਖਿਲਾ ਦਿਓ, ਇਹੀ ਚਮਚ ਦੁਬਾਰਾ ਖਵਾ ਦਿਓ ਨਾ। ਠੀਕ ਹੈ। ਕੀ ਕਹਿਣਾ ਤੁਹਾਡਾ, ਤੁਹਾਡਾ ਜਨਮ ਦਿਨ ਮਨਾਇਆ ਤੁਹਾਡੇ ਇੰਚਾਰਜ ਸਾਹਿਬ ਨੇ, ਕਿੰਨੀ ਖੁਸ਼ੀ ਹੋਈ?
ਮੈਂ ASI Vikramjit Singh, PCR 'ਚ ਡਿਊਟੀ ਕਰਦਾ ਤੇ ਅੱਜ ਮੇਰਾ ਬਰਥਡੇ ਸੀਗਾ, ਪਰ ਮੈਨੂੰ ਮੇਰੇ ਇੰਚਾਰਜ ਸਾਹਿਬ ਨੇ ਜਦੋਂ ਆ ਕੇ ਅਚਨਚੇਤ ਮਿਲੇ, ਮੈਂ ਵੀ ਆਪਣੀ ਖੁਸ਼ੀ ਦਾ ਇਜ਼ਹਾਰ ਨਹੀਂ ਕਰ ਸਕਦਾ। ਮੇਰੇ ਲਈ ਕੇਕ ਲੈ ਕੇ ਮੈਨੂੰ ਬਹੁਤ ਫਖਰ ਮਹਿਸੂਸ ਹੋਇਆ ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜੇ ਮੇਰੇ ਮੁਲਾਜ਼ਮ ਹੋਰ ਭਰਾ ਨੇ, ਉਹ ਜੇ ਡਿਊਟੀ ਕਰ ਰਹੇ ਨੇ ਤੇ ਬਹੁਤ ਵਧੀਆ ਡਿਊਟੀ ਕਰ ਰਹੇ ਆ।
ਕਦੀ ਇਸ ਤਰ੍ਹਾਂ ਹੋਇਆ ਤੁਹਾਡੇ ਨਾਲ ਜੀ, ਅੱਜ ਪਹਿਲੀ ਵਾਰ?
ਨਹੀਂ, ਮੇਰੇ ਨਾਲ ਇਹ ਪਹਿਲੀ ਵਾਰ ਹੋਇਆ ਹੈ।
ਕਿੰਨੀ ਖੁਸ਼ੀ ਹੋ ਰਹੀ ਹੈ ਮਨ ਦੇ ਵਿੱਚ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਜੀ ਸਰ, ਕੀ ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜਾ ਵੀਰ ਦਾ ਜਨਮ ਦਿਨ?
ਮੇਰਾ ਨਾਮ ਕਪਿਲ ਦੇਵ, ਇੰਚਾਰਜ ਸ਼ਿਵਾਲਾ ਚੌਂਕੀ ਅੰਮ੍ਰਿਤਸਰ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇਸ ਵੀਰ ਦਾ ਜਨਮ ਦਿਨ ਹੈ, ਇੱਕ ਸਰਪ੍ਰਾਈਜ਼ ਦਿੱਤਾ ਤੁਸੀਂ?
ਅੱਜ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀਆਂ ਹਦਾਇਤਾਂ ਨੇ ਕਿ ਆਪਣੇ ਤੇ ਤੁਹਾਡੇ ਨਾਲ ਜਿਹੜੇ ਜਵਾਨ ਡਿਊਟੀ ਕਰਦੇ ਪਏ ਆ, ਉਹਨਾਂ ਦੀ ਹਰ ਇੱਕ ਕੰਮ ਨੂੰ ਮੁੱਖ ਰੱਖਦਿਆਂ ਹੋਇਆਂ ਉਹ ਖੁਸ਼ ਰਹਿਣ, ਉਹਨਾਂ ਦੀਆਂ ਖੁਸ਼ੀਆਂ ਨੂੰ ਵੀ ਸਾਂਝਾ ਕਰਨਾ ਤੁਹਾਡਾ ਸਾਡਾ ਫਰਜ਼ ਬਣਦਾ ਵਾ। ਇਸ ਲਈ ਖੁਸ਼ੀ ਨੂੰ ਸਾਂਝਾ ਕਰਦਾ ਹੋਇਆ ਜਦੋਂ ਮੈਨੂੰ ਮੁਨਸ਼ੀ ਸਾਹਿਬ ਨੇ ਮੇਰੇ ਦੱਸਿਆ, ਰਾਜੇਸ਼ ਜੀ ਨੇ, ਕਿ ਅੱਜ ਵਿਕਰਮ ਸਿੰਘ ਦਾ ਜਨਮ ਦਿਨ ਆ ਤੇ ਉਹ ਕੰਟਰੋਲ ਰੂਮ ਤੇ ਡਿਊਟੀ ਕਰ ਰਿਹਾ ਵਾ ਆਪਣੇ ਇਲਾਕੇ ਦੇ ਵਿੱਚ, ਤੇ ਮੈਂ ਉਸੇ ਵੇਲੇ ਆਪਣਾ ਕੇਕ ਨੂੰ ਲੈ ਕੇ ਤੇ ਮੈਂ ਇਹਦੇ ਡਿਊਟੀ ਤੇ ਪਹੁੰਚਿਆ ਵਾਂ। ਤੇ ਉਹ ਡਿਊਟੀ ਦੇ ਦੌਰਾਨ ਇਹ ਇੱਕਦਮ ਡਿਊਟੀ ਤੇ ਖੜਾ ਸੀ, ਇਹ ਖੁਸ਼ ਹੋ ਗਿਆ ਇੱਕਦਮ ਕਿ ਸਰ, ਮੇਰੇ ਵਾਸਤੇ ਤੁਸੀਂ, ਅੱਜ ਮੇਰਾ ਬਰਥਡੇ ਸੀ, ਤੁਹਾਨੂੰ ਕਿੱਦਾਂ ਪਤਾ ਲੱਗਾ? ਮੈਂ ਕਿਹਾ ਤੇ ਸਾਨੂੰ ਤੁਹਾਡੇ ਸੁੱਖ ਦੁੱਖ ਸਾਰਾ ਪਤਾ ਹੋਣਾ ਜ਼ਰੂਰੀ ਹੁੰਦਾ ਹੈ, ਤਾਂ ਹੀ ਆਪਾਂ ਤੁਹਾਡੀਆਂ ਜਿਹੜੀਆਂ ਖੁਸ਼ੀਆਂ ਨਾਲ ਸਾਂਝੀਆਂ ਕਰ ਸਕਦੇ ਹਾਂ, ਦੁੱਖ ਤੁਹਾਡਾ ਛੋਟਾ ਕਰ ਸਕਦੇ ਹਾਂ।
ਸਰਦੀ ਦਾ ਵੀ ਮੌਸਮ ਆ, ਤਿਉਹਾਰਾਂ ਦੇ ਦਿਨ ਆ, ਕਿਸ ਤਰ੍ਹਾਂ ਡਿਊਟੀ ਕਰਦੇ?
ਦੇਖੋ, ਧੁੰਦ ਦੇ ਦਿਨ ਆ, ਤਿਉਹਾਰਾਂ ਦੇ ਦਿਨ ਆ। ਇਹਨਾਂ ਧੁੰਦ ਤੇ ਤਿਉਹਾਰਾਂ ਦੇ ਦੌਰਾਨ ਸਾਡੇ ਜਿਹੜੇ ਜਵਾਨ, ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਮੁੱਖ ਰੱਖਦਿਆਂ ਹੋਇਆਂ ਉਹ ਸਾਨੂੰ ਬੜੀ ਬਰੀਫ ਕਰਦੇ ਨੇ। ਬਰੀਫ ਕਰਨ ਤੋਂ ਬਾਅਦ ਹੁਣ ਲੋਹੜੀ ਦਾ ਤਿਉਹਾਰ ਆ, ਨਵਾਂ ਸਾਲ ਲੰਘ ਕੇ ਹਟਿਆ ਵਾ, ਧੁੰਦਾਂ ਦੇ ਦਿਨ ਆ, ਠੰਡ ਜਿਹੜੀ ਆ ਬੇਇੰਤਹਾ ਵਾ। ਉਸ ਦੌਰਾਨ ਵੀ ਸਾਡੇ ਜਵਾਨ ਤੇ ਅਸੀਂ ਸਾਰੇ ਜਿਹੜੇ ਆ ਆਪਣੇ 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 ਇਲਾਕਿਆਂ ਦੇ ਵਿੱਚ ਪੂਰੀ ਡਿਊਟੀ ਕਰਦੇ ਪਏ ਆ। ਉਹ ਡਿਊਟੀ ਦੇ ਦੌਰਾਨ ਆਪਣੇ ਜਵਾਨ ਨੂੰ ਖੁਸ਼ੀ ਦੇ ਕੇ ਮੈਨੂੰ ਅੱਜ ਬਹੁਤ ਅੱਛਾ ਲੱਗਾ ਕਿ ਮੈਂ ਆਪਣੇ ਜਵਾਨ ਦਾ ਬਰਥਡੇ ਮਨਾਇਆ ਜਾ ਕੇ ਅੱਜ।